ਕੀ ਕਿਹਾ ਮੈਮ ਨੇ?
ਮੈਮ ਨੇ ਕਿਹਾ ਦੀਦੀ ਨਾਲ ਨਾ ਜੱਫੀ ਪਾ ਕੇ ਸੌਣਾ।
ਅੱਛਾ ਚਲੋ, good night, good night.
Good night.
ਹੋਰ ਕਿਹਨੂੰ? ਮੰਮਾ ਨੂੰ ਵੀ? ਅੱਛਾ, ਸਾਰਿਆਂ ਨੂੰ ਵੀ ਰਾਤ ਨੂੰ ਗੁੱਡ ਨਾਈਟ ਕਹਿ ਕੇ ਪੈਣਾ, ਮੈਡਮ ਨੇ ਐਂ ਕਿਹਾ ਸੀ। Welcome to my new vlog. ਤੇ ਦੇਖੋ ਅੱਜ ਦਾਦੀ ਨੇ ਸਵੇਰੇ ਸਵੇਰੇ ਜਿਹੜੀ ਹੈਗੀ ਹੈ ਮੇਥੀ ਸੁੱਕਣੀ ਪਾਤੀ, ਜਿਹੜੀ ਉਦਣ ਕ੍ਰਿਸ਼ਨ ਆਂਟੀ ਤੋਂ ਲਿਆਂਦੀ ਸੀਗੀ। ਸਾਗ ਵੀ ਦਿੱਤਾ ਸੀ ਆਂਟੀ ਨੇ ਤੇ ਆ ਮੇਥੀ ਦਿੱਤੀ ਸੀ। ਦਾਦੀ ਕਹਿੰਦੇ ਇਹਨੂੰ ਸੁਕਾ ਦਈਏ। ਤਾਂ ਦਾਦੀ ਨੇ ਸਵੇਰੇ ਮੰਜੇ ਤੇ ਬੈਠਣ ਨੂੰ ਜਗ੍ਹਾ ਨਹੀਂ ਸੀ। ਦੇਖੋ ਮੈਂ ਮਾੜੀ ਜਿਹੀ ਜਿਹੜੀ ਹੈਗੀ ਜਗ੍ਹਾ ਕਰਕੇ ਫਿਰ ਮੈਂ ਬੈਠੀ ਸੀਗੀ। ਤੇ ਹੁਣ ਮੰਮਾ ਹੋਰੇ ਜਾਣਗੇ। ਕਿੱਥੇ ਜਾਓਗੇ ਮੰਮਾ ਦੱਸੋ?
ਅਸੀਂ ਇੱਥੇ ਬਾਜ਼ਾਰ ਜਾ ਕੇ ਆਣਾ ਮਾੜਾ ਜਿਹਾ ਕੰਮ ਸੀ।
ਤੇ ਨਾਲ ਮੈਂ ਵੀ ਜਾਊਂ। ਠੀਕ ਹੈ?
ਤੂੰ ਵੀ ਜਾਣਾ?
ਹੂੰ।
ਚੱਲ ਠੀਕ ਹੈ, ਚੱਲ ਪਈ। ਆ ਤੂੰ ਰੱਖੀ ਨਹੀਂ ਨੇਲ ਪੇਂਟ?
ਚਲੋ ਚੱਲ,
ਉਹ ਤਾਂ ਸਾਰੀ ਖਰਾਬ ਹੋ ਜਾਣੀ ਆ।
ਰੱਖ ਦਿੰਨੀ ਆ, ਰੱਖ ਦਿੰਨੀ ਆ, ਮੈਂ ਕਿਹਾ ਧੁੱਪੇ ਪਿਘਲ ਜੂ, ਜੰਮੀ ਪਈ ਸੀ।
ਪਿਆ ਪਿਘਲ ਜੂ, ਇਦਾਂ ਨਹੀਂ ਨਾ ਖਰਾਬ ਵੀ ਹੋ ਜੂ ਪੁੱਤ ਮੇਰੇ ਨੂੰ।
ਚਲ ਠੀਕ ਹੈ।
ਸਮਾਨ ਅੰਦਰ ਰੱਖਿਆ ਕਰੋ। ਹੂੰ।
ਗਾਇਸ ਦੇਖੋ, ਹਾਂ ਮੰਮਾ, ਤਾਂ ਮੈਂ ਅੱਜ ਜਿਹੜਾ ਹੈਗਾ ਸਕੂਲ ਨਹੀਂ ਗਈ ਕਿਉਂਕਿ ਮੈਂ ਬਿਮਾਰ ਹੈਗੀ, ਇਸ ਲਈ ਮੈਂ ਆਫ ਕੀਤਾ ਸਕੂਲ ਤੋਂ। ਘਰੇ ਹੀ ਆਪਣੀ ਸਟੱਡੀ ਕਰ ਲੂੰਗੀ ਘਰੇ ਹੀ। ਮੰਮਾ ਚਾਚੀ ਦੇ ਕਮਰੇ 'ਚ ਝਾਕਦੇ ਹੋਏ।
ਆ ਜਾ ਹੁਣ।
ਉਹ ਜੂੜਾ ਤਾਂ ਕਰ ਲੈਂਦੇ ਨਾ, ਤਾਂ ਤੁਸੀਂ ਦੱਸ ਦਿਓ ਵੀ ਕਿਵੇਂ ਹੁੰਦਾ ਹੈ।
ਲੈ ਜੂੜੇ ਨੂੰ।
ਸਿਖਾਓ ਚੱਲ ਮੈਨੂੰ। ਤੇ ਹੋਰ
ਹਾਂ ਠੀਕ ਤਾਂ ਕਰੀ ਜਾਂਦੀ, ਕਰ ਲੈ। ਆ ਕੈਮਰੇ ਚ ਵੱਟ ਨਹੀਂ ਦੀਦੇ ਹੁੰਦੇ। ਹਾਂ ਹੋਰ ਵੱਟ ਦੀ
ਕਹਿੰਦੇ ਕੈਮਰੇ 'ਚ ਵੱਟ ਦਿੰਦੇ, ਕੈਮਰੇ 'ਚ ਚੰਗੇ ਚੰਗਿਆਂ ਦੇ ਵੱਟ ਦਿੰਦੇ ਆ।
ਹਾਂ ਵੀ ਦੇ ਵੱਟ ਤੇ ਚੰਗੇ ਚੰਗਿਆਂ ਦੇ।
ਤੇ ਹੋਰ
ਚਾਚੀ ਤੋਂ ਜੂੜਾ ਬਣਿਆ ਹੀ ਨਹੀਂ, ਉਹਨਾਂ ਨੂੰ ਵਧੀਆ ਹੀ ਨਹੀਂ ਲੱਗਿਆ ਜਿਹੜਾ ਵੀ ਬਣਾਇਆ, ਤਾਂ ਚਾਚੀ ਨੇ ਪੋਨੀ ਕਰ ਲਈ।
ਜੂੜਾ ਬਣੀ ਹੁੰਦੇ ਆ, ਦੀਦੀ ਦੱਸਦੇ ਨਹੀਂ ਪਏ।
ਹੋ ਗਿਆ ਤੇਰਾ ਜੂੜਾ ਕਿ ਨਹੀਂ ਹੋਇਆ?
ਨਹੀਂ, ਚਾਚੀ ਕਹਿੰਦੇ ਮੈਂ ਪੋਨੀ ਹੀ ਕਰ ਲੂੰ।
ਆ ਤੂੰ ਤਾਂ ਚਾਰ ਵਾਰ ਵੀ ਪੱਟ ਲੈਣੇ ਆਪਣੇ। ਆ ਜਾ ਫਟਾਫਟ।
ਚਲੋ ਬਈ।
ਮਿੱਠੀਆਂ ਆ ਗਾਜ,
ਕੀ ਕਰ ਰਹੇ ਹੋ ਵੀ? ਗਾਜਰਾਂ ਖਾਈ ਜਾਂਦੇ ਹੋ ਆਈ ਤੁਸੀਂ? ਅਚਾਰ,
ਮਿੱਠੀਆਂ ਮਿੱਠੀਆਂ ਗਾਜਰਾਂ ਖਾ ਲਓ ਭਾਈ।
ਅਚਾਰ ਕਿਹਦਾ ਪਾਉਂਗੇ? ਸਾਰੀ ਤਾਂ ਹੀ ਖਾ ਜਾਓਗੇ ਤੁਸੀਂ।
ਨਾ ਤਾਂ ਖਾਣ ਵੀ ਨਹੀਂ ਦਿੰਦੀ ਸਾਨੂੰ।
ਆਹ ਮਿੱਠੀਆਂ ਨਹੀਂ ਖਾਣ ਦਾ ਜੀ ਕਰਦਾ।
ਮੈਨੂੰ
ਤੇਰਾ ਚਾਰ ਨਹੀਂ ਘਟਦਾ ਸੀ। ਮੰਮੀ ਅਸੀਂ ਅੱਜ ਜਾ ਕੇ ਆਏ ਇੱਥੇ ਦੁਕਾਨ ਤੇ ਮਾੜਾ ਜਿਹਾ।
ਅਸੀਂ ਜਾ ਕੇ ਆਨੇ, ਠੀਕ ਹੈ ਦਾਦੀ?
ਚੰਗਾ।
ਘਰ ਦਾ ਧਿਆਨ ਰੱਖਿਓ। ਇਸ ਸਾਹਮਣੇ ਖੜੇ ਨੇ ਢੱਠੇ ਤੇ ਫਿਰ ਤੋਂ ਡਰੀ ਜਾਂਦੇ ਕਿਉਂਕਿ ਕੱਲ ਸਾਡੇ ਮਗਰ ਪੈ ਕੇ ਹਟੇ ਨੇ। ਹੁਣ ਦੇਖਦੇ ਆ ਚੱਲਦੇ।
ਹੁਣ ਡਰਨਾ ਤੁਸੀਂ ਉੱਧਰ ਦੀ ਚੱਲ ਦੋ, ਉੱਧਰ ਦੀ ਚੱਲ ਦੋ, ਕਹਿੰਦੇ ਨਹੀਂ ਦੀ ਜੀ ਕਰ।
ਚਲੋ ਆ ਜਾਓ ਹੁਣ, ਆ ਜਾਓ, ਕੁਛ ਨਹੀਂ ਕਹਿੰਦੇ, ਆ ਜਾਓ। ਮੈਂ ਆਪਣੇ ਸੈਂਡਲ ਪਾਏ ਹੀ ਕਿਉਂਕਿ ਭੱਜਣਾ ਪੈ ਜਾਂਦਾ ਜੇ ਢੱਠੇ ਮਗਰ ਪੈ ਜਾਣ ਤਾਂ। ਅਸੀਂ ਸਮਾਨ ਤਾਂ ਜਿਹੜਾ ਹੈਗਾ ਦੁਕਾਨ ਤੋਂ ਲੈਣਾ ਸੀ ਉਹ ਲੈ ਲਿਆ ਹੈਗਾ ਸੀ। ਤੇ ਬਾਕੀ ਜਿਹੜੀ ਅਸੀਂ ਸ਼ਾਪ ਤੇ ਗਏ ਸੀ, ਜੇ ਤੁਸੀਂ ਉਹ ਸ਼ਾਪ ਦੇਖਣੀ ਉਹਦੇ ਬਾਰੇ ਅਸੀਂ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ, ਉਹ ਵੀਡੀਓ ਅੱਗੇ ਆਊਗੀ ਜਾ ਕੇ, ਹੈ ਨਾ ਮੰਮਾ?
ਹੂੰ ਹੁਣ ਜਲਦੀ ਸੀ ਥੋੜੀ, ਦੁਪਹਿਰ ਦੀ ਰੋਟੀ ਦਾ ਵੀ ਕਰਨਾ ਨਾ ਜਾ ਕੇ ਮੈਂ ਤਾਂ
ਹਾਂ ਹਾਂ,
ਹਾਂ, ਇਸ ਲਈ ਹੁਣ ਅਸੀਂ ਚੱਲੇ ਆਂਗੇ ਘਰੇ।
ਹਾਂ, ਥੋੜੇ ਬਿਜੀ ਆ ਇਸ ਲਈ ਹੁਣ
ਉਹ ਵੀ ਆ।
ਹੋਰ
ਹੁਣ ਉਹ ਆਣ।
ਦਿਖਾ ਨਹੀਂ ਪਾਏ ਤੁਹਾਨੂੰ।
ਬੱਚਿਆਂ ਨੇ ਵੀ ਸਕੂਲ ਤੋਂ ਆਉਣਾ ਨਾ ਉਹਨਾਂ ਨੇ।
ਆਉਣ ਵਾਲੇ ਨੇ ਉਹ ਵੀ।
ਹੋਰ ਹਜੇ ਰੋਟੀ ਦਾ ਕਰਨਾ, ਰੋਟੀ ਦਾ ਕੁਛ ਨਹੀਂ ਕੀਤਾ।
ਤੇ ਮੰਮਾ ਚਾਚੀ ਅਸੀਂ ਗਏ ਹੋਏ ਸੀਗੇ ਸ਼ਾਪ ਤੇ, ਤੇ ਉੱਥੋਂ ਤਾਂ ਅਸੀਂ ਆ ਗਏ ਸੀਗੇ ਤੇ ਮੰਮਾ ਉੱਥੋਂ ਮੇਰੇ ਵਾਸਤੇ ਆ ਲੈ ਕੇ ਆਏ ਨੇਗੇ। ਦੇਖੋ ਆ ਟੌਪਸ ਲਿੱਤੇ ਨੇਗੇ ਤੇ ਇਹ ਨਾ ਮਤਲਬ ਕਿ ਆ ਕੇ ਜਦੋਂ ਮੈਂ ਪਾਏ, ਇਹ ਮਤਲਬ ਇਹਨਾਂ ਦੀ ਗਲੀ ਜਿਹੜੀ ਹੈ, ਜਿਹੜੀ ਟੌਪਸ ਸੀਗੇ ਇਹਨਾਂ ਦੀ ਡੰਡੀ ਜਿਹੜੀ ਆ ਉਹ ਮੋਟੀ ਸੀਗੀ ਤੇ ਮੇਰੇ ਜਿਹੜੇ ਕੰਨ ਨੇ ਉਹਨਾਂ ਦੀ ਗਲੀ ਜਿਹੜੀ ਹੈ ਛੋਟੀ ਸੀਗੀ, ਇਸ ਲਈ ਇਹ ਪੈ ਹੀ ਨਹੀਂ ਰਹੀ ਸੀ। ਪਹਿਲਾਂ ਮੈਂ ਮੰਮਾ ਦਾ ਵੱਡਾ ਵਾਲਾ ਟੌਪਸ ਲੈ ਕੇ ਉਹ ਪਾਇਆ ਵਿੱਚ ਤੇ ਆ ਦੇਖੋ ਤੇਲ ਲਗਾਇਆ ਹੋਇਆ, ਫਿਰ ਇਹ ਮਸਾਂ ਪਈ ਹੈ ਕਿੰਨੇ ਚਿਰ ਬਾਅਦ, ਹਨਾ ਮੰਮਾ? ਕਿੰਨੇ ਚਿਰ ਬਾਅਦ ਪਈ ਹੈਗੀ ਇਹ।
ਲਾ ਦਿੰਦੀ ਆ ਨਾ, ਪਾ ਕੇ ਰੱਖਿਆ ਕਰ।
ਛੇ ਛੋਟੇ ਆ ਨਾ ਮੇਰੇ ਕੰਨ ਦੇ, ਇਸ ਲਈ।
ਹਾਂ।
ਗਾਇਸ, ਹੁਣੀ ਨਾ ਮੰਮਾ ਨੇ ਚਾਹ ਬਣਾਈ ਸੀ ਕਿਉਂਕਿ ਹੁਣ ਸ਼ਾਮ ਹੋ ਗਈ ਹੈ ਤੇ ਮੰਮਾ ਨੇ ਬਣਾਈ ਸੀਗੀ ਚਾਹ ਦਾਦੂ ਵਾਸਤੇ, ਕਿਉਂਕਿ ਫਿਰ ਉਹ ਪੀ ਕੇ ਜਿਹੜੇ ਹੈਗੇ ਆ ਕੰਮ ਕਰਕੇ ਚੱਲ ਜਾਂਦੇ ਨੇਗੇ। ਤੇ ਚਾਹ ਜਦੋਂ ਮੰਮਾ ਨੇ ਬਣਾਈ, ਪਹਿਲਾਂ ਫਿਲਟਰ ਵਾਲਾ ਪਾਣੀ ਲੈ ਲਿਆ। ਮੰਮਾ ਨੂੰ ਪਤਾ ਨਹੀਂ ਸੀ ਦਾਦੀ ਨੇ ਇਹਦੇ ਵਿੱਚ ਜਿਹੜਾ ਹੈਗਾ ਪਾ ਕੇ ਰੱਖਿਆ ਸੀ ਤੇ ਮੰਮਾ ਨੇ ਉਹ ਲੈ ਲਿਆ ਤੇ ਫਿਰ ਉਹ ਚਾਹ ਜਿਹੜੀ ਹੈਗੀ ਫਟ ਗਈ। ਫਿਰ ਪਾਪਾ ਲੈ ਕੇ ਆਏ ਜਾ ਕੇ ਦੁੱਧ, ਫਿਰ ਦੁਬਾਰਾ ਚਾਹ ਬਣਾਈ ਹੈਗੀ ਮੰਮਾ ਨੇ, ਹੁਣ ਦਿੱਤੀ ਹੈ ਸਾਰਿਆਂ ਨੂੰ। ਆਹ ਦੇਖੋ ਪੀ ਜਾਂਦੇ ਇੱਧਰ ਦਾਦੀ ਚਾਹ, ਉੱਥੇ ਦਾਦੂ ਚਾਹ, ਸਿੱਧੂ ਬੈਠਾ ਹੈਗਾ ਦੇਖੋ।
ਉਹ ਤਾਂ ਕਹਿੰਦੇ ਤੇ ਕੱਟ ਲੱਗੂਗਾ, ਮੈਂ ਤਾਂ ਭਰਤੀ ਫਿਲਟਰ ਵਿੱਚ ਇੱਕ ਕਹਿੰਦੀ ਮੈਂ।
ਆ ਕੀ ਕਰੀ ਜਾਂਦੇ ਦਾਦੀ?
ਇਹ ਸੁੱਕ ਗਈ ਪੁੱਤ, ਹੁਣ ਸੁੱਕ ਕੇ ਨਾ ਇਹਨੂੰ ਝਾੜਤੀ ਆ। ਦੇਖਾ ਨਿਕਲਿਆ ਹੀ ਵਿੱਚੋਂ ਨੀਚੇ ਆ ਦੇ ਥੋੜੀ ਜਿਹੀ।
ਅੱਛਾ,
ਇਹਨੂੰ ਕੱਲ ਨੂੰ ਹੋਰ ਸੁਕਾ ਲਾਂਗੇ, ਹੋਰ ਝੜ ਜੋ। ਆ ਦੇਖ ਆ ਕੇ ਇੱਧਰ ਕਿੰਨੀ ਸੋਹਣੀ ਹੋ ਗਈ ਹੈ।
ਇਹਦਾ ਕੀ ਕਰੋਗੇ ਫਿਰ?
ਇਹ ਆਪਾਂ ਕੜ੍ਹੀ ਚ ਪਾਇਆ ਕਰਾਂਗੇ। ਘਰ ਦੀ ਮੇਥੀ ਹੈ ਨਾ, ਘਰ ਦੀ ਮੇਥੀ 'ਚ ਖੁਸ਼ਬੂ ਵੱਧ ਆਉਂਦੀ ਹੈ, ਨਾਲੇ ਧੋ ਸਮਾਰ ਕੇ ਆਪਦੇ ਹੱਥੀਂ ਕਰੀ ਵੀ ਹੈ।
ਅੱਛਾ,
ਜਿਹੜੀ ਉਹ ਬਾਜ਼ਾਰ ਦੀ ਹੁੰਦੀ ਹੈ, ਉਹ 'ਚ ਕਿਰਤ ਹੁੰਦੀ ਹੈਗੀ।
ਠੀਕ ਹੈ।
ਇਹਨੂੰ ਹੁਣ ਆਪਾਂ ਬਸ ਕੜ੍ਹੀ 'ਚ ਪਾਵਾਂਗੇ। ਇਹਨੂੰ ਕੱਲ ਨੂੰ ਥੋੜਾ ਜਿਹਾ ਹੋਰ ਝਾੜ ਦਾਂਗੇ।
ਗਾਇਸ, ਮੰਮਾ ਠਾਈ ਜਾਂਦੇ ਨੇ ਸਿੱਧੂ ਨੂੰ ਕਿਉਂਕਿ 6 ਵੱਜ ਗਏ ਨੇ, ਹਲੇ ਤੱਕ ਸੁੱਤਾ ਪਿਆ ਦੇਖੋ। ਉੱਠ ਜਾ ਸਿੱਧੂ, ਦੇ ਕਿੰਨਾ ਟਾਈਮ ਹੋ ਗਿਆ, ਤੂੰ ਕੰਮ ਵੀ ਕਰਨਾ ਸਕੂਲ ਦਾ।
ਏ ਸਕੂਲ ਦਾ ਕੰਮ ਕਰਨਾ ਹੈ। ਹਾਂ, ਦੇਖੀ ਹੁਣੇ ਉੱਠ ਗਿਆ। ਆ ਦੇ ਆ ਦੇ।
ਤੇ ਗਾਇਸ ਦੇਖੋ, ਅਸੀਂ ਗਏ ਤਾਂ ਕਿਹੜੇ ਕੰਮ ਵਾਸਤੇ ਸੀਗੇ ਤੇ ਕਹਿੰਦਾ ਮੈਂ ਲੈਣੇ ਆ ਝੂਲੇ, ਫਿਰ ਇਹਨੂੰ ਹੁਣ ਦਵਾਏ ਆ। ਦੇਖੋ ਲੈਣ ਦਾ ਹਿਸਾਬ ਦੇਖੋ, ਬੈਠਣ ਵਾਸਤੇ ਉਹ ਦਿੱਤਾ ਹੋਇਆ ਪਰ ਇਹਨੇ ਇੱਥੇ ਖੜ ਕੇ ਲੈਣਾ ਕਿਉਂਕਿ ਇਹ ਸ਼ਰਾਰਤੀ ਹੈ। ਸਿੱਧੂ ਇੱਧਰ ਦੇਖ, ਵੀਡੀਓ ਬਣ ਰਹੀ ਹੈ। ਤੇ ਗਾਇਸ ਅਸੀਂ ਆ ਗਏ ਸੀਗੇ ਬਾਜ਼ਾਰ ਤੋਂ ਤੇ ਹੁਣ ਹੋ ਗਿਆ ਰੋਟੀ ਖਾਣ ਦਾ ਟਾਈਮ। ਤੇ ਅੱਜ ਫੇਰ ਇਹਨਾਂ ਨੇ ਪਤਾ ਕੀ ਬਣਾਇਆ? ਸਾਗ। ਤੁਸੀਂ ਕਹਿੰਦੇ ਹੋਵੋਗੇ ਰੋਜ਼, ਮਤਲਬ ਸਾਡੇ ਘਰ ਤਾਂ ਹੁਣ ਰੋਜ਼ ਜਿਹੜਾ ਹੈਗਾ ਹੁਣ ਸਾਗ ਹੀ ਚੱਲ ਰਿਹਾ, ਕਿਉਂਕਿ ਦਾਦੀ ਕਹਿੰਦੇ ਵੀ ਹੁਣ ਖਾ ਲਓ ਜਿੰਨਾ ਖਾਣਾ ਹੈਗਾ ਸਾਗ, ਫਿਰ ਬਾਅਦ ਚੋਂ ਵਗ ਜੂਗਾ, ਗਰਮੀਆਂ 'ਚ ਤਾਂ ਨਹੀਂ ਹੁੰਦਾ, ਤੁਹਾਨੂੰ ਪਤਾ ਹੀ ਹੈ ਸਰਦੀਆਂ 'ਚ ਹੀ ਹੁੰਦਾ। ਤਾਂ ਫਿਰ ਉਹ ਹੁਣ ਖਾਂਦੇ ਹੈਗੇ। ਤੇ ਗਾਇਸ ਸਾਗ ਤਾਂ ਖਾ ਲਿਆ ਸੀਗਾ ਅੱਜ, ਪਰ ਹੈ ਨਾ ਮੈਂ ਅੱਗੇ ਸਾਗ ਖਾਂਦੀ ਨਹੀਂ ਹੁੰਦੀ ਸੀਗੀ ਤੇ ਮੈਂ ਅੱਜ ਖਾਧਾ, ਉਹ ਤਾਂ ਬਹੁਤ ਸਵਾਦ ਬਣਾਇਆ ਸੀ ਅੱਜ। ਪਤਾ ਨਹੀਂ ਇਹਨਾਂ ਨੇ ਕਿਵੇਂ ਬਣਾਇਆ ਸੀ, ਅੱਜ ਬਹੁਤ ਸਵਾਦ ਸੀ। ਤੇ ਮੈਂ ਹੁਣ ਹੱਥ ਧੋਣ ਆਈ ਸੀਗੀ ਤੇ ਚਲੋ ਚੱਲਦੇ ਹਾਂ, ਮੈਂ ਧੋ ਲਏ ਸੀ ਹੱਥ। ਹੁਣ ਕਰ ਰਿਹਾ ਸਿੱਧੂ ਦਾਦੂ ਹੋਰਿਆਂ ਨੂੰ ਗੁੱਡ ਨਾਈਟ ਕਰਦੇ।
ਗੁੱਡ ਨਾਈਟ ਦਾਦੂ।
ਗੁੱਡ ਨਾਈਟ ਪੁੱਤ।
ਬਾਏ।
Bye, good night.
ਗੁੱਡ ਨਾਈਟ ਦਾਦੀ।
ਚਲੋ ਲਾਈਟ।
ਚਲੋ ਬਈ ਸੋ ਜਾਓ ਹੁਣ, ਗੁੱਡ ਨਾਈਟ।
ਬਾਏ।
ਲਓ ਲਾਈਟ ਬੰਦ ਕਰ ਦਈਏ।
ਕੱਪੜੇ।
ਕੀ ਕਿਹਾ ਮੈਮ ਨੇ?
ਮੈਮ ਨੇ ਕਿਹਾ ਦੀਦੀ ਨਾਲ ਨਾ ਜੱਫੀ ਪਾ ਕੇ ਸੌਣਾ।
ਅੱਛਾ ਚਲੋ, good night, good night.
Good night.
ਹੋਰ ਕਿਹਨੂੰ, ਮੰਮਾ ਨੂੰ ਵੀ? ਅੱਛਾ, ਸਾਰਿਆਂ ਨੂੰ ਵੀ ਰਾਤ ਨੂੰ ਗੁੱਡ ਨਾਈਟ ਕਹਿ ਕੇ ਪੈਣਾ, ਮੈਡਮ ਨੇ ਐਂ ਕਿਹਾ ਸੀ। ਫਿਰ ਤਾਂ ਵਧੀਆ ਸਿਖਾਇਆ ਵੀ ਤੁਹਾਨੂੰ। ਵੈਸੇ ਅੱਗੇ ਸਿੱਧੂ ਹਨਾ ਰੋਜ਼ ਦਾਦੂ ਤੇ ਦਾਦੀ ਨੂੰ ਕਰਕੇ ਆਉਂਦਾ ਹੁੰਦਾ ਗੁੱਡ ਨਾਈਟ ਹੈ ਨਾ, ਤੇ ਸਵੇਰੇ ਉੱਠ ਕੇ ਗੁੱਡ ਮਾਰਨਿੰਗ ਕਰਦਾ ਹੁੰਦਾ, ਬਹੁਤ ਸਿਆਣਾ ਹੈ। ਪਰ ਕਿਸੇ ਵੇਲੇ ਬਹੁਤ ਸ਼ਰਾਰਤੀ ਹੋ ਜਾਂਦਾ ਹੈਗਾ। ਗਰਮੀ ਹਲੇ ਆਈ ਨਹੀਂ, ਦੇਖ ਲਓ ਅੱਧੀ ਬਾਹਾਂ ਦੇ ਪਹਿਲੇ ਹੀ ਆ ਕੀ ਹੈ, ਅੱਧੀ ਬਾਹਾਂ ਦੇ ਕੱਪੜੇ ਪਹਿਲੇ ਹੀ ਪਾਣੇ ਸ਼ੁਰੂ ਕਰਤੇ ਨੇ।
ਲੈ ਬੇਟੇ ਮਾਰ ਮੋਜ।
ਲੈ ਕਹਿੰਦਾ ਲੈ ਬੇਟੇ ਮਾਰ ਮੋਜ, ਦਿਖਾਈ ਦਿਖਾਈ ਐਂ ਕਰਕੇ।
ਲੈ ਬੇਟੇ ਮਾਰੇ ਮੋਜ।
ਲੋ ਲੋ ਦੇਖ ਲੋ ਸਿੱਧੂ ਦੇ ਕੀ ਹੈ, ਕੀ ਹੈ, ਮਾਂ ਸੀ ਉੱਤੇ ਨੂੰ ਉੱਠੀ ਜਾਂਦਾ ਹੈਗਾ।
ਤੇਰੀ।
ਮਾਂ ਸੀ ਹੈਗਾ। ਅੱਛਾ ਝੂਠਿਆ, ਕੋਈ ਨਹੀਂ, ਆ ਵੀਡੀਓ ਹੁਣ ਮੈਮ ਨੂੰ ਜਾਊਗੀ, ਦੀਦੀ ਦਾ ਮਾਰਦਾ।
ਓਏ ਓਏ ਓਏ,
ਚੰਗਾ ਫਿਰ।
ਰੌਲਾ ਨਾ ਪਾਓ।
ਤੇ ਗਾਇਜ਼ ਅੱਜ ਦਾ ਵਲੌਗ ਮੈਂ ਇੱਥੇ ਐਂਡ ਕਰਦੀ ਹਾਂ। ਜੇ ਵਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਜਲਦੀ ਨੈਕਸਟ ਵਲੌਗ ਦੇ ਵਿੱਚ, ਉਦੋਂ ਤੱਕ take care and bye bye. ਆ ਕੀ ਹੈ, ਆ ਕੀ ਹੈ, ਆ ਕੀ ਕਰੀ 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 ਫਿਰ ਤੋਂ।